ਉੱਤੇ ਨੰਬਰ ਆ ਜਾਂਦੇ ਹੁੰਦੇ ਜਦੋਂ ਚੱਲਦਾ ਹੋਵੇ।
ਫਿਰ ਆਪਾਂ ਉਸੇ ਰਸਤੇ ਵਾਪਸ ਆ ਗਏ ਆ। ਵੇਖਿਓ ਗੱਡੀ।
ਬੋਲ।
ਉਸੇ ਰਸਤੇ ਆਪਾਂ ਹੁਣ ਜੁੱਤੀਆਂ ਲੈ ਕੇ ਤੇ ਵਾਪਸ ਘੰਟਾ ਘਰ ਲਾਗੇ ਆ ਗਏ।
ਫਾਜ਼ਿਲਕੇ ਦੀ ਜੁੱਤੀ।
ਫਾਜ਼ਿਲਕੇ ਦੀ ਜੁੱਤੀ ਲੈ ਕੇ ਆਪਾਂ ਹੁਣ ਘੰਟਾ ਘਰ ਲਾਗੇ ਵਾਪਸ ਆ ਗਏ ਆ। ਵਧੀਆ।
ਸਾਹਮਣੇ ਉਹ ਫਾਜ਼ਿਲਕਾ ਆ ਗਿਆ, ਆਹ ਘੰਟਾ ਘਰ ਸਾਹਮਣੇ ਦਿਖਾਓ। ਘੰਟਾ ਘਰ ਫਾਜ਼ਿਲਕੇ ਦਾ। ਇੱਥੋਂ ਆਪਾਂ ਨਵਦੀਪ ਨੇ ਵੀ ਦੱਸਿਆ ਵੀ ਵੱਖ ਵੱਖ ਜਾਂਦੇ ਆ, ਜਦੋਂ ਪਾਕਿਸਤਾਨ ਗਿਆ ਸੀ ਤੇ ਐਵੇਂ ਨਿਕਲਦੀਆਂ ਇੱਥੋਂ ਵੀ।
ਸੱਜੇ ਪਾਸੇ ਜਾਣਾ।
ਇੱਕ ਇੱਧਰ ਨੂੰ ਸੜਕ ਜਾਂਦੀ ਆ।
ਲਾਹੌਰ ਵੀ ਐਵੇਂ ਆ, ਆਹ ਚੀਜ਼ ਆਉਂਦਾ ਸੀ।
ਕਹਿੰਦੇ ਲਾਹੌਰ ਵੀ ਵੱਖ ਵੱਖ ਨਿਕਲਦੀਆਂ, ਐਵੇਂ ਇੱਥੋਂ ਵੀ ਨਿਕਲ ਰਹੀਆਂ।
ਅੱਛਾ।
ਇੱਕ ਇੱਧਰ ਨੂੰ ਰੋਡ ਨਿਕਲ ਰਿਹਾ, ਇੱਕ ਇੱਧਰ।
ਹੁਣ ਆਪਾਂ ਇੱਧਰ ਨੂੰ ਘੁੰਮ ਕੇ, ਚੌਂਕ ਵੱਲੋਂ ਘੁੰਮ ਕੇ ਆਪਾਂ ਇੱਧਰ ਨੂੰ ਆ ਗਏ ਹਾਂ।
ਫਿਰ ਆਪਾਂ ਇੱਧਰ ਨਹੀਂ ਹੋਣਾ ਹਮੀਦ ਨੂੰ ਲੈ ਕੇ।
ਹਾਂ, ਇੱਧਰੋਂ ਅਸੀਂ ਫੇਰ ਵਾਪਸ ਆਵਾਂਗੇ ਇੱਕ ਵਾਰ, ਇੱਕ ਚੱਕਰ ਸਾਡਾ ਹੋਰ ਲੱਗੂਗਾ ਜੇ, ਕਿਉਂਕਿ ਅਸੀਂ ਜੁੱਤੀ ਬੇਟੀ ਨੂੰ ਵੀ ਦਵਾਉਣੀ ਆ। ਅਸੀਂ ਤਾਂ ਇੱਕ ਇੱਕ ਜੋੜਾ ਲੈ ਲਿਆ ਤੇ ਅਸੀਂ ਆਖਿਆ ਫਾਜ਼ਿਲਕੇ ਦੀ ਜੁੱਤੀ ਆ, ਇੰਨੀ ਦੂਰ ਆਏ ਆ, ਦੁਬਾਰਾ ਪਤਾ ਨਹੀਂ ਕਦੋਂ ਆਵਾਂਗੇ, ਚੱਲ ਲੈ ਜਾਂਦੇ ਆ ਸੈਂਪਲ ਦੇ ਤੌਰ 'ਤੇ।
ਜੁੱਤੀਆਂ ਵੀ ਤੁਹਾਨੂੰ ਵਿਖਾਉਂਦੇ ਆ ਬਾਅਦ ਚ।
ਜੁੱਤੀਆਂ ਵੀ ਬਹੁਤ ਸੋਹਣੀਆਂ, ਘਰੇ ਜਾ ਕੇ ਤੁਹਾਨੂੰ ਦਿਖਾਵਾਂਗੇ। ਜੁੱਤੀ ਬਹੁਤ ਖੂਬਸੂਰਤ ਆ, ਦੁਕਾਨ ਦਾ ਨਾਮ ਵੀ ਖੂਬਸੂਰਤ ਹੀ ਆ।
ਹਾਂ, ਖੂਬਸੂਰਤ ਜੁੱਤੀ।
ਖੂਬਸੂਰਤ ਜੁੱਤੀ ਦੁਕਾਨ ਦਾ ਨਾਂ। ਤੁਸੀਂ ਕਿਸੇ ਨੇ ਲੈਣੀ ਹੋਵੇ ਫਾਜ਼ਿਲਕਾ ਆ ਕੇ ਇੱਥੋਂ ਦੁਕਾਨ ਦਾ ਨਾਮ ਖੂਬਸੂਰਤ ਜੁੱਤੀ, ਉੱਥੋਂ ਲੈ ਲੈਣੀ। ਜੁੱਤੀਆਂ ਵੀ ਬਹੁਤ ਸੋਹਣੀਆਂ।
ਜੁੱਤੀ ਪੈਲਸ ਤੇ ਨਹੀਂ ਲਿਖਿਆ ਉਹਦਾ।
ਜੁੱਤੀਆਂ ਦੁਕਾਨ ਵਾਲਾ ਵੀ ਬਹੁਤ ਨੇਚਰ ਬਹੁਤ ਚੰਗਾ, ਬਹੁਤ ਵਧੀਆ ਉਹ।
ਉਹਦਾ ਸ਼ਾਰਟ ਤੁਹਾਨੂੰ ਪਾ ਦਿੰਦੇ ਆ। ਦਿਖਾਈ ਵੀ ਆ।
ਹਾਂ, ਉਹਦਾ ਸ਼ਾਰਟ ਪਾ ਦਿਆਂਗੇ, ਦੁਕਾਨ ਦਾ ਐਡਰੈਸ ਦੇ ਦਿਆਂਗੇ, ਇੱਥੋਂ ਆ ਕੇ ਤੁਸੀਂ ਖਰੀਦ ਲੈਣੀ। ਇੱਕ ਵਾਰ ਵਾਪਸ ਆਵਾਂਗੇ, ਉੱਦਾਂ ਸਾਨੂੰ ਅਸੀਂ ਲੇਟ ਹੋ ਰਹੇ ਹਾਂ, ਜਾਣਾ ਵੀ ਅਸੀਂ ਵਾਪਸ ਛੇਤੀ ਆ, ਇਸ ਕਰਕੇ ਸਾਨੂੰ ਪੁੱਛਾਂਗੇ ਜੇ ਜੁੱਤੀ ਬੇਟੀ ਨੇ ਲੈਣੀ ਹੋਈ, ਇੱਕ ਵਾਰ ਫੇਰ ਆਵਾਂਗੇ ਵਾਪਸ।
ਬੜਾ ਵੱਡਾ ਬਾਜ਼ਾਰ ਹੈ। ਅੱਜ ਐਤਵਾਰ ਕਰਕੇ ਰੌਣਕ ਘੱਟ ਆ ਤੇ ਐਤਵਾਰ ਨੂੰ ਨਾ ਹੋਵੇ ਤੇ ਬਹੁਤ ਰਸ਼ ਆ, ਲੰਘਿਆ ਨਹੀਂ ਜਾਂਦਾ।
ਲੰਘਿਆ ਨਹੀਂ, ਫਿਰ ਵੀ ਬੰਦ ਹੋਣ ਕਰਕੇ ਵੀ ਇੰਨਾ ਹੈਗਾ ਰਸ਼। ਆ ਹੈਗਾ ਸੀਤਲਾ ਮੰਦਰ।
ਇਹਦੇ ਸਾਹਮਣੇ ਸ਼੍ਰੀ ਸੇਵਾ ਸਮਿਤੀ ਸੀਤਲਾ ਮੰਦਰ ਆ।
ਤੇ ਮੰਦਰ ਵਿੱਚ ਸਾਰੇ ਮੰਦਰ ਦੇ ਦਰਸ਼ਨ ਕਰੋ।
ਦੇ ਦਰਸ਼ਨ ਕਰੋ।
ਸੰਗਤ ਮੰਦਰ ਵਿੱਚ ਜਾ ਰਹੀ ਹੈ। ਮੰਦਰ ਬਹੁਤ ਵੱਡਾ ਹੈ। ਇੱਧਰੋਂ ਆਪਾਂ ਖੱਬੇ ਜਾਣਾ ਹੈ।
ਇੱਥੋਂ ਖੱਬੇ ਜਾਣਾ।
ਇੱਥੋਂ ਖੱਬੇ ਜਾਣਾ। ਫਰੂਟ ਵਾਲੀ ਦੁਕਾਨ ਤੋਂ ਆਪਾਂ ਐਡਰੈਸ ਪੁੱਛਿਆ ਸੀਗਾ ਇਹ ਫਰੂਟ ਵਾਲਿਆਂ ਨੇ ਦੱਸਿਆ ਸੀ ਇੱਧਰੋਂ ਖੱਬੇ।
ਰੋਡ ਦੇ ਨਾਲ ਛੋੜਨਾ ਰਹਿਣਾ।
ਹਾਂ, ਇੱਧਰੋਂ।
ਇੱਥੋਂ ਸਿੱਧਾ ਨੂੰ ਮੁੜਨਾ।
ਹਾਂ, ਇੱਥੋਂ ਇਹ ਜਾਣਾ।
ਇਹ ਆਪਾਂ ਸੈਂਟਰ ਦੇ ਆ ਕੇ ਨੇੜੇ, ਅੱਗੇ ਸੈਂਟਰ ਆ। ਆ ਗਿਆ। ਇਹ ਬਾਰਡਰ ਸੁਲੇਮਾਨਕੀ ਰੋਡ ਨੂੰ ਆਪਾਂ ਫੇਰ ਆ ਗਏ ਆ ਤੇ ਇੱਥੋਂ ਬਾਰਡਰ ਥੋੜ੍ਹੀ ਵਾਟ ਆ ਤੇ ਇੱਥੋਂ ਆਪਾਂ ਮੁੜਨਾ ਹੁਣ ਸੱਜੇ ਪਾਸੇ।
ਧਿਆਨ ਨਾਲ ਵੇਖ ਕੇ ਮੁੜਿਓ।
ਆਵਾਜ਼ ਆਈ ਜਾਂਦੀ ਵਿੱਚ ਹੀ। ਤੇ ਆਪਾਂ ਫਿਰ ਇੱਥੋਂ ਸਿੱਧਾ ਬਾਜ਼ਾਰ, ਜਿਸੇ ਬਾਜ਼ਾਰ 'ਚ ਤੁਹਾਨੂੰ ਆਏ ਆ, ਦੁਬਾਰਾ ਫਿਰ ਚੱਲੇ ਬਾਜ਼ਾਰ 'ਚ ਉੱਥੇ। ਹੁਣ ਆਪਦੇ ਪੁੱਤਾਂ ਦੇ ਜੁੱਤੀ ਲੈਣ ਚੱਲੇ ਆ, ਅਸੀਂ ਲੈ ਆਏ ਆ। ਇਹ ਆ ਗਿਆ ਆਪਣਾ ਫਾਜ਼ਿਲਕੇ ਦਾ ਉਹੀ ਜਿਹੜਾ ਪਾਕਿਸਤਾਨ ਦੇ ਨਾਲ ਰਲਦਾ ਮਿਲਦਾ ਲਾਹੌਰ ਦੇ ਘੰਟਾ ਘਰ ਆ। ਤੇ ਨਵਦੀਪ ਨੇ ਵੀ ਕਿਹਾ ਸੀ ਨਾਸਰ ਢਿੱਲੋਂ ਵੀਰ ਨੂੰ, ਤੇ ਉਹੀ ਇੱਥੇ ਵੀ ਦਿਖਾਉਣ ਆ ਰਹੇ ਦਰਸ਼ਕਾਂ ਨੂੰ ਵੀ ਆਹ ਬਾਈ ਫਾਜ਼ਿਲਕੇ ਦਾ ਘੰਟਾ ਘਰ। ਇੱਥੋਂ ਵੱਖ ਵੱਖ ਗਲੀਆਂ ਜਾਂਦੀਆਂ, ਸੱਜੇ ਖੱਬੇ ਨਿਕਲਦੀਆਂ, ਜਿਵੇਂ ਪਾਕਿਸਤਾਨ ਦੇ ਵਿੱਚ ਉੱਥੇ ਲਾਹੌਰ 'ਚ ਦਿਖਾਇਆ ਸੀ ਉਹਨਾਂ ਨੇ। ਉਹ ਦੁਕਾਨ ਆ ਜਿੱਥੋਂ ਆਪਾਂ ਤੋਸ਼ਾ ਲੈਂਦੇ, ਬੜੀ ਮਸ਼ਹੂਰ ਦੁਕਾਨ, 1949 'ਚ ਬਣੀ ਦੁਕਾਨ ਇਹ। ਪਾਕ ਪਤਨੀਆਂ ਦੀ ਹੱਟੀ ਆ, ਇੱਥੋਂ ਤੋਸ਼ਾ ਲਿਆ, ਬੜੀ ਮਸ਼ਹੂਰ ਹੱਟੀ ਆ।
ਇੱਥੇ ਬਹਿ ਕੇ ਇੱਕ ਸੌ
ਪਾਕ ਪਤਨੀਆਂ ਦੀ ਹੱਟੀ।
ਇੱਥੇ ਸਾਡੀ ਗੱਡੀ ਖੜੀ।
ਇੱਥੋਂ ਆਪਾਂ ਗਾਂਹ ਖੂਬਸੂਰਤ ਜੁੱਤੀ ਪੈਲਸ ਜਿਹੜਾ, ਉੱਥੇ ਆਪਾਂ ਦੁਕਾਨ ਤੋਂ ਲਵਾਂਗੇ ਜੁੱਤੀ, ਕੱਢਵੀਂ ਜੁੱਤੀ ਜਿਹੜੀ ਹੁੰਦੀ ਆ। ਇੱਥੇ ਮਾਰਕੀਟ ਆ ਜੁੱਤੀਆਂ ਦੀ, ਇੱਥੋਂ ਸਾਰੀ ਜੁੱਤੀਆਂ ਹੀ ਜੁੱਤੀਆਂ ਫਾਜ਼ਿਲਕੇ ਦੀਆਂ ਦੁਕਾਨਾਂ ਸਾਰੀਆਂ। ਆਹ ਵੇ ਖੂਬਸੂਰਤ ਜੁੱਤੀ ਪੈਲਸ ਆ ਗਿਆ, ਇੱਥੋਂ ਆਪਾਂ ਜੁੱਤੀ ਲਈ ਆ। ਇੱਥੋਂ ਆਪਾਂ ਪੁਲ ਦੇ ਉੱਤੇ ਚੜ੍ਹਨਾ, ਸੱਜੇ ਹੱਥ ਹੋ ਗਿਆ, ਉਹ ਉੱਤੇ ਫਲਾਈਓਵਰ ਲੈਣਾ। ਇੱਥੇ ਉਹ ਫਲਾਈਓਵਰ ਤੇ ਸਾਹਮਣੇ ਟ੍ਰੈਫਿਕ ਆ ਰਹੀ, ਇੱਥੋਂ ਮੋੜ ਦੇਣੀ ਗੱਡੀ ਆਪਾਂ। ਇਹ ਆ ਗਿਆ, ਆਪਾਂ ਫਲਾਈਓਵਰ ਤੇ ਚੜ੍ਹ ਗਏ ਆ। ਫਲਾਈਓਵਰ ਚੜ੍ਹ ਕੇ ਫਿਰੋਜ਼ਪੁਰ ਵਾਲੇ ਰੋਡ ਨੂੰ ਪੈ ਗਏ ਆਪਾਂ ਫਾਜ਼ਿਲਕੇ ਤੋਂ। ਫਾਜ਼ਿਲਕੇ ਤੋਂ ਹੁਣ ਆਪਾਂ ਘਰੇ ਆ ਗਏ ਆ। ਆਪਾਂ ਲੈ ਕੇ ਆਏ ਆ ਉੱਥੋਂ ਖੂਬਸੂਰਤ ਜੁੱਤੀ ਪੈਲਸ ਫਾਜ਼ਿਲਕਾ ਤੋਂ। ਬਾਕੀ ਇਹਦਾ ਹੰਢਣ ਤੇ ਪਤਾ ਲੱਗੂ ਹੁਣ ਵੀ ਕਿਵੇਂ ਹੰਢਦੀ ਆ। ਸ਼ਰਤਾਂ ਤਾਂ ਬਹੁਤ ਦਿੱਤੀਆਂ ਉਹਨੇ ਦੁਕਾਨਦਾਰ ਨੇ। ਇਹ ਆਪਾਂ ਚਾਰ ਜੋੜੇ ਲੈ ਕੇ ਆਏ ਆ, ਕਹਿੰਦਾ ਸੀਗਾ ਬਹੁਤ ਹੰਢਣਸਾਰ ਆ। ਇੱਕ ਆ ਜੈਂਟਸ ਜੁੱਤੀ ਆ।
ਹੁਣ ਵੇਹਨੇ, ਹੰਢਣ ਦੇ ਬਾਅਦ ਪਤਾ ਲੱਗੂਗਾ ਇਹਨਾਂ ਦਾ। ਕਢਾਈ ਤੇ ਇਹਦੇ ਵਿੱਚ ਵੀ ਹੋਈ ਆ, ਬਾਕੀ ਇਹਦਾ ਹੰਢਣ ਤੇ ਪਤਾ ਲੱਗੂਗਾ ਵੀ ਇਹ ਕਿਸ ਤਰ੍ਹਾਂ ਇਹ ਹੰਢਾਈ ਕਿਵੇਂ ਇਹਦੀ। ਸੋਹਣੀ ਹੈ ਇਹ ਜੁੱਤੀ। ਨਵੀਂ ਕਰਕੇ ਫਿਰ ਥੋੜ੍ਹੀ ਜਿਹੀ ਲੱਗਦੀ ਹੁੰਦੀ, ਪਰ ਫਿਰ ਵੀ ਠੀਕ ਆ, ਫਿੱਟ ਵਧੀਆ ਆ ਗਈ ਆ। ਸੀਲ ਸਾਈਜ਼ ਥੋੜ੍ਹੀ ਤਾਂ। ਚਲੋ ਤੁਸੀਂ ਵੀ ਜਾ ਕੇ ਵੇਖ ਲਿਓ ਸੱਜਣ ਮਿੱਤਰ ਕੋਈ। ਅਸੀਂ ਵੇਹਨੇ, ਫਿਰ ਪਤਾ ਲੱਗੂ, ਬਾਅਦ 'ਚ ਦੱਸਾਂਗੇ ਵੀ ਕਿਵੇਂ ਹੰਢੀ ਆ। ਤੇ ਫੇਰ ਵਾਲੇ ਬਲੌਗ ਦੇ ਵਿੱਚ ਦੱਸਾਂਗੇ ਜੁੱਤੀ ਦੇ ਹੰਢਣ ਦੀ ਸਥਿਤੀ ਕੀ ਆ। ਇਹ ਲਏ ਆਪਾਂ ਚਾਰ ਜੋੜੇ, ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਆ। ਆਹ ਜੈਂਟਸ ਆ, ਆਹ ਲੇਡੀਜ਼ ਆ। ਇਹ ਵੀ ਸਸਤੇ ਹੀ ਆ। ਇੱਥੋਂ ਰੇਟ ਰੂਟ ਪਤਾ ਕਰੀਦੇ ਆ, ਉਹਦੇ ਹਿਸਾਬ ਨਾਲ ਬਹੁਤ ਸਸਤੇ ਆ। ਆਹ ਥੋੜ੍ਹੀ ਜਿਹੀ ਮਹਿੰਗੀ ਆ। ਇਹ ਲਏ ਆਪਾਂ ਫਾਜ਼ਿਲਕੇ ਦਾ ਤੋਸ਼ਾ, ਪਾਕ ਪਤਨੀਆਂ ਦੀ ਹੱਟੀ ਆ, ਜਿਹੜੀ 1949 ਤੋਂ ਇੱਥੇ ਹੈਗੀ, ਸ਼ੁਰੂ ਕੀਤੀ ਉਹਨਾਂ ਨੇ, ਉਹਨਾਂ ਦੇ ਬਜ਼ੁਰਗਾਂ ਨੇ। ਤੇ ਹੁਣ ਆਪਾਂ ਵੇਹਨੇ ਆਂ, ਆਪਾਂ ਤੋਸ਼ਾ ਜਿਹੜਾ ਉਹ ਵੇਹਨੇ ਜਿਹੜਾ ਕਿਹੜਾ ਕਿਸ ਤਰ੍ਹਾਂ ਦਾ। ਤੇ ਹੁਣ ਆਪਾਂ ਆਪ ਵੀ ਖਾਵਾਂਗੇ ਤੇ ਲਵੀ ਨੂੰ ਵੀ ਖਵਾਵਾਂਗੇ, ਆਂਢੀਆਂ ਗੁਆਂਢੀਆਂ ਨੂੰ ਵੀ।
1.5 ਕਿਲੋ ਲਿਆਂਦਾ, ਕਿਲੋ ਇੱਕ ਲਿਆਂਦਾ, ਅੱਧਾ ਕਿਲੋ ਇੱਕ ਲੈ ਕੇ ਆਇਆ।